ਲੜਕੇ ਦੇ ਮਾਤਾ-ਪਿਤਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਡੈਣ Rupinder kaur ਨੂੰ ਮੌਤ ਦੀ ਸਜ਼ਾ ਹੋਵੇ, ਜਿਸ ਨੇ ਸਾਡਾ ਇਕਲੌਤਾ ਪੁੱਤਰ ਖਾ ਲਿਆ, ਜਿਸ ਨੇ ਸਾਡੇ ਇਕਲੌਤੇ ਪੁੱਤਰ ਨੂੰ ਤਸੀਹੇ ਦੇ ਕੇ ਮਾਰਿਆ ਆਪਣੇ ਯਾਰ ਦੇ ਨਾਲ, ਯਾਨੀ ਕਿ ਬੁਆਏਫ੍ਰੈਂਡ ਦੇ ਨਾਲ ਮਿਲ ਕੇ। ਸ਼ਾਦੀਸ਼ੁਦਾ Rupinder kaur ਦਾ ਵੱਡਾ ਕਾਰਾ, ਇਸ ਵੱਡੇ ਕਾਰੇ ਨੇ ਪੰਜਾਬੀਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦੁਨੀਆ ਭਰ ਦੇ ਪੰਜਾਬੀ ਕਹਿ ਰਹੇ ਨੇ ਕਿ ਇਸ ਦਰਿੰਦੇ ਜੋੜੇ, ਯਾਨੀ ਕਿ Rupinder kaur ਅਤੇ ਉਸ ਦੇ ਬੁਆਏਫ੍ਰੈਂਡ, ਉਸ ਦੇ ਯਾਰ ਨੂੰ ਮੌਤ ਦੀ ਸਜ਼ਾ ਹੋਵੇ। Rupinder kaur ਵੱਲੋਂ ਏਡਾ ਵੱਡਾ ਕਾਰਾ ਕੀਤਾ ਗਿਆ, ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਦੁਨੀਆ ਭਰ ਦੇ ਪੰਜਾਬੀਆਂ ਦਾ ਦਿਲ ਝੰਜੋੜਿਆ ਗਿਆ ਤੇ ਸਾਰਿਆਂ ਦੇ ਮੂੰਹ ਦੇ ਵਿੱਚੋਂ ਇੱਕੋ ਹੀ ਆਵਾਜ਼ ਨਿਕਲੀ ਕਿ ਐਟ ਲੀਸਟ ਭਾਰਤ ਦਾ ਕਾਨੂੰਨ ਇਹਨਾਂ ਦੋਨਾਂ ਨੂੰ ਮੌਤ ਦੀ ਸਜ਼ਾ ਦੇਵੇ। Rupinder kaur ਨੇ ਜਿਹੜਾ ਕਾਰਾ ਕੀਤਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਕੱਲ੍ਹ ਜੋ Punjab ਪੁਲਿਸ ਵੱਲੋਂ ਖੁਲਾਸੇ ਕੀਤੇ ਗਏ ਕਿ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਜਿਹੜੇ ਉਹ ਉਸਦੇ ਹਸਬੈਂਡ, ਆਪਣੇ ਹਸਬੈਂਡ ਨੂੰ ਮਾਰਿਆ ਗਿਆ, ਆਪਣੇ ਹਸਬੈਂਡ ਦੀ ਦੁਸ਼ਮਣ ਬਣ ਗਏ, ਪਿਆਰ ਦੇ ਵਿੱਚ ਅੰਨ੍ਹੀ Rupinder kaur। ਆਸ਼ਕੀ ਲੋਕ ਕਮਾਉਂਦੇ ਹਾ, ਲੋਕ ਪਿਆਰ ਕਰਦੇ ਹਾ, ਲੇਕਿਨ ਕਹਿੰਦੇ ਨੇ ਕਿ ਪਿਆਰ ਦੇ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ, ਲੇਕਿਨ ਇਸ ਤਰ੍ਹਾਂ ਦਾ ਜਾਇਜ਼ ਨਹੀਂ। ਇਸ ਤਰ੍ਹਾਂ ਦੀ ਜੰਗ ਨਾ ਲੜੀ ਜਾਵੇ ਜਿੱਥੇ ਕਿ ਇਕਲੌਤੇ ਮਾਂ ਪਿਓ ਦਾ ਪੁੱਤਰ ਇਸ ਦੁਨੀਆ ਤੇ ਨਾ ਰਵੇ। ਜਿਨ੍ਹਾਂ ਨੇ ਪਾਲਿਆ, ਜਿਨ੍ਹਾਂ ਨੇ ਉਹਨੂੰ ਪੜ੍ਹਾਇਆ, ਜਿਨ੍ਹਾਂ ਨੇ ਉਹਨਾਂ ਨੂੰ ਨੌਕਰੀ ਲਵਾਇਆ ਤੇ ਦੂਸਰੇ ਪਾਸੇ ਜਿਨ੍ਹਾਂ ਦੀਆਂ ਅੱਖਾਂ ਦਾ ਤਾਰਾ ਸੀ, ਅੱਜ ਉਹਨਾਂ ਦੇ ਕਾਲਜੇ ਵਲੂੰਧਰੇ ਗਏ ਨੇ। Punjab ਸਰਕਾਰ ਦੇ ਕੋਲ ਵੀ ਮੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਹਰ ਹਲਕਾ ਨਿਵਾਸੀ ਕਹਿ ਰਿਹਾ ਹੈ ਕਿ Rupinder kaur ਡੈਣ ਨੂੰ, ਜਿਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕੀਤਾ, ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਖਬਰ ਆ ਰਹੀ ਹੈ ਕਿ ਫਰੀਦਕੋਟ ਵਾਲੀ Rupinder kaur ਨੇ, ਜਿਸ ਨੇ ਆਪਣੇ ਆਸ਼ਿਕ ਖਾਤਰ ਪਤੀ ਗੁਰਵਿੰਦਰ ਸਿੰਘ ਨੂੰ ਕਤਲ ਕਰ ਦਿੱਤਾ, ਨੂੰ ਫਰੀਦਕੋਟ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਇਹ ਘਟਨਾ ਸੁੱਖਾਂ ਵਾਲਾ ਪਿੰਡ ਵਿੱਚ ਵਾਪਰੀ। ਪੁਲਿਸ ਨੇ ਦੋਸ਼ੀ ਪਤਨੀ, ਉਸ ਦੇ ਪ੍ਰੇਮੀ ਅਤੇ ਪ੍ਰੇਮੀ ਦੇ ਦੋ ਦੋਸਤਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਹੈ। ਅਦਾਲਤ ਨੇ ਤਿੰਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਸੋਮਵਾਰ ਨੂੰ ਅਦਾਲਤ ਨੇ ਫਰੀਦਕੋਟ ਦੇ ਸੁੱਖਾਂ ਵਾਲਾ ਪਿੰਡ ਵਿੱਚ ਗੁਰਵਿੰਦਰ ਸਿੰਘ ਕਤਲ ਕੇਸ ਦੇ ਸਬੰਧ ਵਿੱਚ ਦੋਸ਼ੀ Rupinder kaur, ਉਸ ਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਅਤੇ ਪ੍ਰੇਮੀ ਦੇ ਦੋਸਤ ਵਿਸ਼ਵਜੀਤ ਕੁਮਾਰ ਨੂੰ ਜੇਲ੍ਹ ਭੇਜ ਦਿੱਤਾ।
ਤਿੰਨੋਂ ਦੋਸ਼ੀ ਰਿਮਾਂਡ ਤੇ ਹਨ ਸਨ। ਹਾਲਾਂਕਿ ਪੁਲਿਸ ਨੇ ਅੱਜ ਉਹਨਾਂ ਦੇ ਮੋਬਾਈਲ ਫੋਨ ਬਰਾਮਦ ਕਰਨ ਲਈ ਤਿੰਨ ਦਿਨਾਂ ਦਾ ਵਾਧੂ ਰਿਮਾਂਡ ਮੰਗਿਆ ਸੀ, ਪਰ ਅਦਾਲਤ ਨੇ ਪੁਲਿਸ ਦੀ ਬੇਨਤੀ ਨੂੰ ਰੱਦ ਕਰ ਦਿੱਤਾ। ਗੁਰਵਿੰਦਰ ਸਿੰਘ ਦਾ ਕਤਲ ਅਠਾਈ ਤੋਂ ਲੈ ਕੇ ਉਨੱਤੀ ਨਵੰਬਰ ਦੀ ਰਾਤ ਨੂੰ ਹੋਇਆ, ਸੁੱਖਾਂ ਵਾਲਾ ਪਿੰਡ ਵਿੱਚ ਹੋਇਆ ਸੀ। ਜਾਂਚ ਦੌਰਾਨ ਸਾਹਮਣੇ ਆਏ ਤੱਥਾਂ ਦੇ ਆਧਾਰ ਤੇ ਪੁਲਿਸ ਨੇ ਪਹਿਲਾਂ ਮ੍ਰਿਤਕ ਦੀ ਪਤਨੀ Rupinder kaur ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਬਾਅਦ ਉਸ ਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਅਤੇ ਪ੍ਰੇਮੀ ਦੇ ਦੋਸਤ ਵਿਸ਼ਵਜੀਤ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਅਪਰਾਧ ਵਾਲੀ ਰਾਤ ਵਰਤੀ ਗਈ ਕਾਰ ਅਤੇ ਚੋਰੀ ਕੀਤੇ ਗਏ ਸੋਨੇ ਤੇ ਗਹਿਣੇ ਵੀ ਬਰਾਮਦ ਕਰ ਲਏ ਹਨ, ਜੋ ਕਤਲ ਨੂੰ ਡਕੈਤੀ ਦਿਖਾਉਣ ਲਈ ਕੀਤੇ ਗਏ ਸਨ। ਇਹ ਮਾਮਲੇ ਦੀ ਅਗਲੀ ਸੁਣਵਾਈ ਬਾਈ ਬਾਈ ਦਸੰਬਰ ਨੂੰ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਗੁਰਵਿੰਦਰ ਸਿੰਘ ਇੱਕ ਐਨਆਰਆਈ ਪਰਿਵਾਰ ਨਾਲ ਸੰਬੰਧ ਸੀ। ਗੁਰਵਿੰਦਰ ਸਿੰਘ ਦੋ ਹਜ਼ਾਰ ਤੇਈ ਵਿੱਚ ਫਰੀਦਕੋਟ ਦੀ ਰਹਿਣ ਵਾਲੀ Rupinder kaur ਨਾਲ ਵਿਆਹ ਕੀਤਾ ਸੀ। ਵਿਆਹ ਤੋਂ ਬਾਅਦ Rupinder kaur Canada ਚਲੀ ਗਈ। ਦੋ ਹਜ਼ਾਰ ਚੌਵੀ ਵਿੱਚ ਉੱਥੋਂ ਡਿਪੋਰਟ ਕਰ ਦਿੱਤੀ ਗਈ। ਇਸ ਦੌਰਾਨ ਉਸ ਦਾ ਬੱਲੂਆਣਾ ਦੇ ਰਹਿਣ ਵਾਲੇ ਹਰਕਮਲਪ੍ਰੀਤ ਸਿੰਘ ਨਾਲ ਪ੍ਰੇਮ ਸੰਬੰਧ ਬਣ ਗਏ, ਜਿਸ ਨੂੰ ਕੈਨੇਡਾ ਤੋਂ ਵੀ ਡਿਪੋਰਟ ਕੀਤਾ ਕਰ ਦਿੱਤਾ ਗਿਆ ਸੀ। ਗੁਰਵਿੰਦਰ ਨੂੰ ਉਹਨਾਂ ਦੇ ਨਜਾਇਜ਼ ਸੰਬੰਧਾਂ ਦਾ ਪਤਾ ਲੱਗ ਗਿਆ। ਉਸ ਨੂੰ ਖਤਮ ਕਰਨ ਲਈ Rupinder kaur ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਨੂੰ ਕਤਲ ਕਰਨ ਦੀ ਸਾਜ਼ਿਸ਼ ਰਚੀ। ਤਿੰਨਾਂ ਦੋਸ਼ੀਆਂ ਨੇ ਗੁਰਵਿੰਦਰ ਸਿੰਘ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਅਤੇ ਗਲਾ ਘੁੱਟ, ਪਹਿਲਾਂ ਜ਼ਹਿਰ ਦਿੱਤੀ ਗਈ, ਉਸ ਤੋਂ ਬਾਅਦ ਗਲਾ ਜਿਹੜਾ ਹੈ ਉਹਦਾ ਘੁੱਟਿਆ ਗਿਆ, ਯਾਨੀ ਕਿ ਤਸੀਹੇ ਦਿੱਤੇ ਗਏ। ਦਸ ਤੋਂ ਬਾਰਾਂ ਸੱਟਾਂ ਦੇ ਨਿਸ਼ਾਨ ਗੁਰਵਿੰਦਰ ਦੇ ਸਰੀਰ ਤੇ ਆਏ ਨੇ, ਜਿਹੜਾ ਪੋਸਟਮਾਰਟਮ ਦੇ ਵਿੱਚ ਪਤਾ ਲੱਗਿਆ ਹੈ। ਇੱਕ ਪਾਸੇ ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਦੇ ਵਕੀਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰੀ ਉਮਰ ਇਹਨਾਂ ਦੋਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੜਨਾ ਪਵੇਗਾ, ਇਹਨਾਂ ਨੂੰ ਉਮਰ ਕੈਦ ਹੋਵੇਗੀ, ਇਹ ਸਾਰੀ ਜ਼ਿੰਦਗੀ ਆਪਣੇ ਪਰਿਵਾਰ ਦਾ ਮੂੰਹ ਨਹੀਂ ਦੇਖ ਸਕਦੇ, ਇਹਨਾਂ ਉੱਤੇ ਇਹੋ ਜਿਹੀ ਕਾਨੂੰਨੀ ਕਾਰਵਾਈ ਕਰਵਾਵਾਂਗੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਉਹ ਗੁਰਵਿੰਦਰ ਕੌਰ ਹੈ, ਉਸ ਦੇ ਮਾਤਾ ਪਿਤਾ ਨੇ ਗੁਰਵਿੰਦਰ ਕੌਰ ਦਾ ਕੇਸ ਲੜਨ ਤੋਂ ਇਨਕਾਰ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਧਾਰੀ ਸੀ ਗੁਰਵਿੰਦਰ ਕੁੜੀ, ਪਹਿਲੀ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਉਹ ਅੰਮ੍ਰਿਤਧਾਰੀ ਸੀ। ਉਸ ਤੋਂ ਬਾਅਦ ਜਿਵੇਂ ਹੀ ਉਹ ਕੈਨੇਡਾ ਗਈ, ਕੈਨੇਡਾ ਦੇ ਵਿੱਚ ਉਸਨੇ ਆਪਣੇ ਕੇਸ ਕਤਲ ਕਰਵਾਏ। ਉਸ ਤੋਂ ਬਾਅਦ ਉਸਨੇ ਆਪਣੇ ਸਰੀਰ ਤੇ ਕਈ ਟੈਟੂ ਵੀ ਬਣਵਾਏ ਅਤੇ ਉਹ ਇਸ਼ਕ ਮਜਾਜ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਹੋ ਗਈ। ਪਰਿਵਾਰ, ਜਿਹੜੇ ਲੜਕੀ ਦਾ ਪਰਿਵਾਰ ਹੈ, ਗੁਰਵਿੰਦਰ ਕੌਰ ਦੇ ਜਿਹੜੇ ਮਾਤਾ ਪਿਤਾ ਨੇ, ਉਹ ਵੀ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਗੁਰਵਿੰਦਰ ਕੌਰ ਦਾ ਕੇਸ ਆਪਣੇ ਪਰਿਵਾਰਕ ਮੈਂਬਰਾਂ ਵੱਲੋਂ ਨਹੀਂ ਲੜਾਂਗੇ, ਚਾਹੇ ਉਸ ਨੂੰ ਮੌਤ ਦੀ ਸਜ਼ਾ ਹੋਵੇ ਤੇ ਚਾਹੇ ਉਸ ਨੂੰ ਉਮਰ ਕੈਦ, ਅਸੀਂ ਉਸ ਦੇ ਪਿੱਛੇ ਨਹੀਂ ਜਾਵਾਂਗੇ। ਉਹਨਾਂ ਨੇ ਕਿਹਾ ਕਿ ਸਾਡਾ ਜਵਾਈ ਸ਼ਾਂਤ ਸੁਭਾਅ ਦਾ ਤੇ ਇਮਾਨਦਾਰ ਅਤੇ ਸਾਡੇ ਸਾਹਮਣੇ ਉਹ ਕਦੇ ਵੀ ਉੱਚਾ ਨਹੀਂ ਬੋਲਿਆ ਸੀ, ਸਾਨੂੰ ਮੰਮੀ ਪਾਪਾ ਕਹਿੰਦਾ ਸੀ, ਸਾਨੂੰ ਵੀ ਆਪ ਜਿਹੜਾ ਦਰਜਾ ਉਸਨੇ ਆਪਣੇ ਮਾਤਾ ਪਿਤਾ ਨੂੰ ਦਿੱਤਾ ਹੋਇਆ ਸੀ, ਉਹੀ ਦਰਜਾ ਉਹਨਾਂ ਨੇ ਸਾਨੂੰ ਦਿੱਤਾ ਹੋਇਆ ਸੀ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ, ਅਸੀਂ ਉਸ ਦਾ ਕੇਸ ਜਿਹੜਾ ਹੈ ਬਿਲਕੁਲ ਨਹੀਂ ਲੜਾਂਗੇ। ਤੇ ਵਕੀਲ ਸਾਹਿਬ ਕਹਿ ਰਹੇ ਨੇ ਕਿ ਉਮਰ ਭਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਇਹਨਾਂ ਨੂੰ ਸੜਨਾ ਪਵੇਗਾ।